ਚੌਥੀ ਹੋਇਆ ਕਰਦੀ ਹੈ ਸਟੇਜ, ਮੇਰਾ ਗੁਰੂ ਤਾਂ ਆਪ ਹੀ ਪਰਮੇਸ਼ਰ ਹੈ। ਸੋ ਜਿਹਦੇ ਮਨ ਵਿੱਚ ਏਡੀ ਬੜੀ ਸ਼ਰਧਾ ਹੋਵੇ, ਉਹਦੇ ਤਰਨ ਵਿੱਚ ਕੋਈ ਦੇਰ ਨਹੀਂ ਹੋਇਆ ਕਰਦੀ। ਸੋ ਸ਼ਰਧਾ, ਭਾਵਨਾ, ਫੇਥ, ਇਹ ਦੋਏ ਚੀਜ਼ਾਂ ਦਾ ਹੈ। ਸੋ ਜਿਹੜਾ ਫੇਥ ਹੈ, ਇਹ ਜੇ ਹੋਵੇ ਤਾਂ ਗੁਰੂ ਤੋਂ ਲਾਭ ਉਠਾ ਸਕਦਾ। ਜੇ ਕੱਚਾ ਗੁਰੂ ਵੀ ਹੋਵੇ, ਘੱਟ ਵੀ ਹੋਵੇ, ਤਾਂ ਵੀ ਲਾਭ ਉਠਾ ਲਿਆ ਕਰਦਾ। ਐਸੀਆਂ ਮਿਸਾਲਾਂ ਹੁੰਦੀਆਂ ਬਹੁਤ ਸਾਰੀਆਂ ਕਿ ਗੁਰੂ ਪੂਰਾ ਨਹੀਂ ਹੈ, ਲੇਕਿਨ ਫਾਇਦਾ ਉਠਾ ਲਿਆ। ਧੰਨੇ ਨੂੰ ਜੋ ਮਹਾਤਮਾ ਮਿਲੇ ਉਹ ਪੂਰੇ ਨਹੀਂ ਸੀਗੇ, ਧੰਨੇ ਦਾ ਫੇਥ ਬੜਾ ਜ਼ਬਰਦਸਤ ਸੀ। ਉਹਨੇ ਤਾਂ ਇੱਕ ਤਰ੍ਹਾਂ ਨਾਲ ਆਪਣਾ ਪੈਂਡਾ ਹੀ ਛਡਾਇਆ ਸੀ, ਪਤਾ ਆਪ ਨੂੰ ਨਹੀਂ ਸੀ ਲੱਗਿਆ ਹਾਲ ਤੱਕ। ਪੱਥਰ ਇੱਕ ਲਪੇਟ ਕਰ ਦੇ ਧੰਨੇ ਨੂੰ ਗੈਲ ਛਡਾਵੇ, ਗੈਲ ਛਡਾਈ ਸੀ, ਪਿੱਛਾ ਛਡਾਇਆ ਸੀ। ਲੇਕਿਨ ਉਹਦੇ ਭਰੋਸੇ ਨੇ ਕੀ ਕਰਿਆ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ, ਪ੍ਰਤੱਖ ਹੋ ਕੇ ਪਰਮੇਸ਼ਰ ਮਿਲ ਗਿਆ। ਲੇਟਰ ਸਟੇਜ ਦੇ ਵਿੱਚ ਜਦੋਂ ਜਾ ਕੇ ਉਸਨੇ ਧੰਨੇ ਦੀ ਮਹਿਮਾ ਸੁਣੀ ਵੀ ਇਹਦਾ ਤਾਂ ਪਸ਼ੂ ਵੀ ਚਾਰਦੇ ਨੇ, ਇਹਦੇ ਤਾਂ ਨੱਕੇ ਵੀ ਛੱਡੇ ਜਾਂਦੇ ਨੇ, ਕੋਈ ਪ੍ਰਭੂ ਇਹ ਛੱਡਦਾ, ਐਸਾ ਲੋਕ ਕਹਿੰਦੇ ਨੇ ਵੀ ਰੱਬ ਛੱਡਦਾ ਇਹਦੇ ਨੱਕੇ, ਇਹਦੇ ਕਾਰੋਬਾਰ ਸਾਰੇ ਕਰਦਾ, ਇਹ ਤਾਂ ਸਾਰਾ ਦਿਨ ਰਾਮ ਰਾਮ ਕਰੀ ਜਾਂਦਾ ਹੈ। ਫੇਰ ਵੀ ਇਮਾਨਦਾਰ ਸੀ, ਬੜਾ ਚੰਗਾ ਸੀ, ਲੁਕੋਇਆ ਨਹੀਂ ਉਸਨੇ। ਧੰਨੇ ਕੋਲ ਚਲਿਆ ਗਿਆ, ਕਹਿੰਦਾ ਧੰਨਿਆ ਤੂੰ ਪਰਮੇਸ਼ਰ ਨੂੰ ਰੋਟੀ ਖਿਲਾਉਂਦਾ? ਕਹਿੰਦਾ ਰੋਜ਼। ਕਹਿੰਦਾ ਕੋਈ ਤਕਲੀਫ ਤਾਂ ਨਹੀਂ? ਕਹਿੰਦਾ ਪਹਿਲੇ ਦਿਨ ਆਈ ਸੀ, ਫੇਰ ਤਾਂ ਨਹੀਂ ਆਈ। ਪਹਿਲੇ ਦਿਨ ਤਕਲੀਫ ਆਈ ਸੀ, ਮੰਨਿਆ ਨਹੀਂ ਸੀ ਪ੍ਰਭੂ। ਉਦੋਂ ਮੈਨੂੰ ਵੀ ਨਹੀਂ ਸੀ ਪਤਾ ਵੀ ਕੀ ਖਾਣਾ। ਹੁਣ ਤਾਂ ਉਹ ਕਹਿੰਦਾ ਮੈਨੂੰ ਮਿੱਸੀਆਂ ਰੋਟੀਆਂ ਗੰਢਿਆਂ ਦੇ ਨਾਲ ਬੜੀਆਂ ਸੋਹਣੀਆਂ ਲੱਗਦੀਆਂ, ਰੋਜ਼ ਹੀ ਖਾ ਲੈਂਦੇ ਨੇ। ਕਹਿੰਦੇ ਫੇਰ ਕਹਿੰਦੇ ਉਹ ਕਹਿੰਦਾ ਵੀ ਮੈਂ ਖਾਣਾ ਰੋਟੀ ਤੇਰੀ, ਤੇ ਮੇਰਾ ਫਰਜ਼ ਬਣਦਾ ਮੈਂ ਤੇਰਾ ਕੰਮ ਵੀ ਕਰਾਂ। ਐਸਾ ਹੀ ਮਹਾਰਾਜ ਵੀ ਕਹਿੰਦੇ ਨੇ, ਅਚਿੰਤ ਕੰਮ ਕਰੇ ਪ੍ਰਭ ਤਿਨ ਕੇ ਜਿਨ ਹਰ ਕਾ ਨਾਮ ਪਿਆਰਾ। ਜਿਹਨੂੰ ਨਾਮ ਦਾ ਪਿਆਰ ਹੋਵੇ, ਵਾਹਿਗੁਰੂ ਉਹਦੇ ਕੰਮ ਸਾਰੇ ਹੀ ਆਪੇ ਕਰਨੇ ਸ਼ੁਰੂ ਕਰ ਦਿੰਦਾ। ਅਚਿੰਤ ਕੰਮ ਕਰਦਾ, ਮਨ ਵਿੱਚ ਅਜੇ ਖਿਆਲ ਆਉਣ ਦੀ ਲੋੜ ਹੈ, ਉਸੇ ਵੇਲੇ ਕੰਮ ਸ਼ੁਰੂ ਕਰ ਦਿੰਦਾ, ਆਪੇ ਕਰਦਾ, ਕੋਈ ਰੂਪ ਧਾਰ ਕੇ ਕਰੇ। ਕਹਿੰਦੇ ਹੁਣ ਕਿੱਥੇ ਹੈ? ਕਹਿੰਦੇ ਮਹਾਰਾਜ ਤੁਸੀਂ ਮੇਰੇ ਗੁਰੂ ਹੋ, ਦੇਖ ਲਓ ਉਹ ਸਾਹਮਣੇ ਆਹ ਦੇਖੋ। ਕਹਿੰਦਾ ਉਹ ਜਿਹੜੀ ਗੋਰੀ ਗਊ ਹੈ ਉਹਦੇ ਕੋਲ ਖੜੇ ਨੇ। ਨੀਜ ਲਾਲਾ ਦੇਖਦਾ, ਕਹਿੰਦਾ ਧੰਨਿਆ ਕਿਹੜੀ ਗੋਰੀ ਗਊ? ਕਹਿੰਦਾ ਆਹ ਸਾਹਮਣੇ ਦੇਖੋ ਦਾਦਾ ਜੀ।
ਕਹਿਣ ਲੱਗੇ ਮੈਨੂੰ ਨਹੀਂ ਦਿਸਿਆ। ਕਹਿੰਦੇ ਲੈ ਕੋਲ ਤਾਂ ਹੈਗਾ, ਨੇੜੇ ਇੰਨਾ। ਅਖੀਰ ਉਹਨੂੰ ਕਹਿਣਾ ਪਿਆ, ਕਹਿੰਦੇ ਧੰਨਿਆ, ਸੁਣਿਆ ਸੀ ਵੀ ਇੱਕ ਅੱਖ ਐਸੀ ਹੁੰਦੀ ਆ ਆਦਮੀ ਦੇ ਅੰਦਰ, ਜੇ ਉਹ ਖੁੱਲ ਜਾਵੇ ਤਾਂ ਪਰਮੇਸ਼ਰ ਹਾਜ਼ਰਾ ਹਜ਼ੂਰ, ਜੈ ਜੈ ਪੇਖੋ ਤੈ ਹਜ਼ੂਰ, ਦੂਰ ਕਤੇ ਨਾ ਜਾਈ। ਰੱਬ ਰਿਆ ਸਰਵੱਤਰ ਮੈਂ ਤੇ ਸਦਾ ਧਿਆਈ, ਈਤ ਊਤ ਨਹੀਂ ਵਿਛੜੇ ਸੋ ਸੰਗੀ ਗਨੀਐ। ਸੋ ਉਹ ਤਾਂ ਪਰਮੇਸ਼ਰ ਜਿਹੜਾ ਹੈ, ਕਹਿੰਦੇ ਕੋਲ ਦਿਸਣ ਲੱਗ ਜਾਂਦਾ। ਗੁਰੇ ਦਿਖਾਇਓ ਲੋਇਨਾ, ਈਤੈ ਊਤੈ ਘਟ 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 ਤੂੰ ਹੀ ਤੂੰ ਹੀ ਮੋਇਨਾ। ਮੈਨੂੰ ਉਹ ਅੱਖ ਨਹੀਂ ਮਿਲੀ। ਦੇਖ ਮੇਰੀ ਮਾਰਫਤ ਤੈਨੂੰ ਪਰਮੇਸ਼ਰ ਮਿਲਿਆ, ਹੁਣ ਤੂੰ ਆਪਣੇ ਪਰਮੇਸ਼ਰ ਨੂੰ ਕਹਿ ਵੀ ਮੈਨੂੰ ਵੀ ਦਰਸ਼ਨ ਦੇਵੇ। ਉਸ ਵੇਲੇ ਧੰਨੇ ਨੇ ਜਾ ਕੇ ਕਹਿਣ ਲੱਗੇ, ਪ੍ਰਭੂ ਜਿਹਦੇ ਰਾਹੀਂ ਮੈਨੂੰ ਤੇਰੇ ਦਰਸ਼ਨ ਹੋਏ, ਮੈਂ ਤਾਂ ਅਣਜਾਣ ਬੱਚਾ ਸੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਤੇਰੀ ਭਗਤੀ ਕੀ ਹੁੰਦੀ ਹੈ। ਇਹ ਤਾਂ ਮੈਂ ਉਹਦੇ ਕੋਲ ਜਾ ਕੇ ਬੇਨਤੀ ਕਰੀ ਸੀ, ਬਾਹਮਣ ਪੂਜੈ ਦੇਵਤਾ ਧੰਨਾ ਗਊ ਚਰਾਵਣ ਆਵੇ, ਧੰਨੇ ਡਿਠਾ ਚੱਲ ਤੇ ਪੁੱਛੇ ਬਾਹਮਣ ਆਖ ਸੁਣਾਵੇ। ਠਾਕਰ ਦੀ ਸੇਵਾ ਕਰੇ ਜੋ ਇੱਛੇ ਸੋਈ ਫਲ ਪਾਵੇ। ਇਹਦੀ ਤੁਹਾਡੀ ਸੇਵਾ ਵਿੱਚ ਤਾਂ ਮੈਨੂੰ ਇਹਨਾਂ ਨੇ ਲਾਇਆ, ਇਹ ਕਹਿੰਦੇ ਮੈਨੂੰ ਦਰਸ਼ਨ ਨਹੀਂ ਹੁੰਦੇ। ਕਹਿੰਦੇ ਧੰਨਿਆ ਤੇਰੇ ਅੰਦਰ ਵਿਸ਼ਵਾਸ ਹੈ, ਇਹਦੇ ਅੰਦਰ ਹੈ ਨਹੀਂ, ਘਾਟ ਹੈ ਵਿਸ਼ਵਾਸ ਦੀ, ਇਹ ਸ਼ੱਕ 'ਚ ਹੀ ਰਹਿੰਦਾ। ਮਹਾਰਾਜ ਰੋਜ਼ ਭੋਗ ਲਵਾਉਂਦੇ ਨੇ, ਕਹਿੰਦੇ ਰੋਜ਼ ਐਵੇਂ ਹੀ ਲਵਾਉਂਦਾ, ਮੂੰਹ ਨੂੰ ਲਾ ਕੇ ਆਪੇ ਪੀ ਜਾਂਦਾ, ਮੈਨੂੰ ਨਹੀਂ ਲਵਾਉਂਦਾ। ਇਹਦੇ ਮਨ 'ਚ ਵਿਸ਼ਵਾਸ ਨਹੀਂ ਹੈ। ਠੀਕ ਹੈ ਤੇਰਾ ਗੁਰੂ ਹੈ, ਉਹਦੀ ਮਾਰਫਤ ਉਹਨੂੰ ਵੀ ਦਰਸ਼ਨ ਹੋਏ। ਮੰਨੈ ਤਰੈ ਤਾਰੈ ਗੁਰਸਿੱਖ, ਕਿਉਂਕਿ ਉਹਦਾ ਨੇਚਾ ਸੀ, ਉਸਨੇ ਆਪਣੇ ਉਹਦਾ ਵੀ ਉਧਾਰ ਕਰ ਦਿੱਤਾ। ਸੋ ਨੇਚਾ ਵੱਡੀ ਚੀਜ਼ ਹੁੰਦਾ ਹੈ। ਵਜ਼ੀਰ ਕਹਿਣ ਲੱਗਿਆ, ਕਹਿੰਦਾ ਬਾਦਸ਼ਾਹ ਸਲਾਮਤ, ਨੇਚਾ ਵੱਡੀ ਚੀਜ਼ ਹੈ, ਭਰੋਸਾ ਪ੍ਰਤੀਤ ਵੱਡੀ ਚੀਜ਼ ਹੈ। ਕਹਿਣ ਲੱਗੇ ਮੈਨੂੰ ਕਿਵੇਂ ਪਤਾ ਲੱਗੇ? ਕਹਿੰਦੇ 6 ਮਹੀਨੇ ਦਾ ਟਾਈਮ ਦਿਓ। ਟਾਈਮ ਲੈ ਲਿਆ ਤੇ ਉਹਦੇ ਬਾਅਦ ਰਾਜ ਇਕੱਠੇ ਕਰੇ, ਮੈਸਨਜ਼ ਨੂੰ ਨਾਲ ਲਿਆ, ਮਜ਼ਦੂਰਾਂ ਨੂੰ ਨਾਲ ਲਿਆ, ਜੰਗਲ ਚਲੇ ਗਏ। ਇੱਕ ਥਾਂ ਦੇਖ ਕੇ ਕਹਿਣ ਲੱਗੇ, ਦੇਖੋ ਇੱਥੇ ਇੱਕ ਵੱਡੇ ਪੀਰ ਹੋਏ ਨੇ, ਉਹਨਾਂ ਨੇ ਇੱਥੇ ਬੜੀ ਸਾਧਨਾ ਕਰੀ ਹੈ, ਆਪਾਂ ਮਜ਼ਾਰ ਬਣਾਉਣਾ ਹੈ, ਉਹਨਾਂ ਸੁੱਖਾਂ ਬਾਹਰ ਆਉਂਦੀਆਂ, ਜਿਹੜਾ ਇੱਥੇ ਸੁੱਖ ਲਵੇ ਉਹਦੀ ਸੁੱਖ ਬਾਹਰ ਆ ਜਾਂਦੀ। ਤੇ ਕਹਿਣ ਲੱਗੇ ਨਾਂ ਕੀ ਹੈ? ਕਹਿੰਦੇ ਉਹ ਪੀਰ ਦਾ ਨਾਂ ਤਾਂ ਬੜਾ ਇਸ ਤਰ੍ਹਾਂ ਹੀ ਹੈ, ਪੀਰਾਂ ਦੇ ਨਾਂ ਕਾਹਦੇ ਹੁੰਦੇ ਨੇ, ਪੀਰ ਜੁੱਤੇ ਸ਼ਾਹ ਕਹਿੰਦੇ ਸੀ ਉਹਨੂੰ। ਨਿਉ ਚਿਣ ਦਿੱਤੀ, ਉਹਦੇ ਵਿੱਚ ਇੱਕ ਬਕਸੇ 'ਚ ਆਪਣੀ ਜੁੱਤੀ ਦਾ ਇੱਕ ਪੈਰ ਵਿੱਚ ਰੱਖ ਕੇ ਕਹਿੰਦੇ ਆਹ ਚਿਣ ਦਿਓ ਵਿੱਚ।
ਚਿਣਾ ਦਿੱਤਾ ਤੇ ਉਹਦੇ ਬਾਅਦ ਮਜ਼ਾਰ ਬਣ ਗਿਆ। ਦੁਨੀਆ 'ਚ ਮਸ਼ਹੂਰੀ ਕਰ ਦਿੱਤੀ, ਦੂਰ ਦੂਰ ਥਾਈਂ ਖਬਰਾਂ ਫੈਲਾ ਦਿੱਤੀਆਂ। ਵੀਰਵਾਰ ਦਾ ਮੇਲਾ ਲੱਗਣਾ ਸ਼ੁਰੂ ਹੋ ਗਿਆ, ਦੀਵੇ ਜਲਣੇ ਸ਼ੁਰੂ ਹੋ ਗਏ, ਸੁੱਖਾਂ ਬਾਰਾਂ ਆਉਣ ਲੱਗੀਆਂ। 6 ਮਹੀਨੇ ਹੋ ਗਏ, ਰਾਜੇ ਦਾ ਲੜਕਾ ਬਿਮਾਰ ਹੋ ਗਿਆ। ਬਿਮਾਰ ਹੋਇਆ, ਇਲਾਜ ਨਹੀਂ ਹੁੰਦਾ। ਵਜ਼ੀਰ ਕੋਲ ਆ ਕੇ ਚਿੰਤਾ ਪ੍ਰਗਟ ਕੀਤੀ। ਵਜ਼ੀਰ ਕਹਿੰਦੇ, ਲੈ ਮਾਮੂਲੀ ਗੱਲ ਹੈ ਰਾਜਨ, ਪੀਰ ਜੁੱਤੇ ਸ਼ਾਹ ਦੇ ਮਜ਼ਾਰ ਤੇ ਜਾ ਕੇ ਤੁਸੀਂ ਸੁੱਖਣਾ ਸੁੱਖ ਲਓ, ਪੂਰੀ ਹੋ ਜਾਏਗੀ। ਸੋ ਬਾਦਸ਼ਾਹ ਉੱਥੇ ਜਾਂਦਾ ਹੈ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ, ਨੰਗੇ ਪੈਰੀਂ। ਥੋੜੇ ਦਿਨਾਂ 'ਚ ਬੱਚਾ ਰਾਜੀ ਹੋ ਗਿਆ ਤੇ ਫੇਰ ਭੇਟਾ ਲੈ ਕੇ ਕਹਿਣ ਲੱਗਿਆ, ਮੈਂ ਜਾਣਾ ਹੈ ਤੇ ਮੈਂ ਇਹ ਸੁੱਖਿਆ ਸੀ ਵੀ ਬਹੁਤ ਵੱਡਾ ਮਜ਼ਾਰ ਬਣਾਉਂਗਾ ਤੇਰਾ, ਜਿਹੜਾ ਦੁਨੀਆ ਦੇਖੇ, ਤੇ ਮੇਰਾ ਲੜਕਾ ਰਾਜੀ ਹੋ ਗਿਆ ਤੇ ਮੈਂ ਹੁਣ ਵੱਡਾ ਮਜ਼ਾਰ ਬਣਾਉਣਾ ਉਹਦੀ ਯਾਦਗਾਰ। ਵਜ਼ੀਰ ਪਹਿਲਾਂ ਹੀ ਚਲਿਆ ਗਿਆ, ਜਾ ਕੇ ਗੈਂਤੀਆਂ ਨਾਲ ਲੈ ਗਿਆ, ਢਹਾਉਣਾ ਸ਼ੁਰੂ ਕਰ ਦਿੱਤਾ ਮਜ਼ਾਰ। ਜਦ ਰਾਜਾ ਗਿਆ ਉਸ ਵੇਲੇ ਨੂੰ ਇਹ ਢਹਾ ਰਿਹਾ ਸੀ। ਰਾਜਾ ਕਹਿੰਦਾ, ਇਹ ਕੀ ਕਰ ਰਹੇ ਹੋ ਤੁਸੀਂ ਵਜ਼ੀਰ ਸਾਹਿਬ? ਕਹਿੰਦੇ, ਰਾਜਨ, ਮੈਂ ਤੈਨੂੰ ਕਿਸੇ ਵਹਿਮ ਪ੍ਰਸਤੀ 'ਚ ਨਹੀਂ ਲਿਜਾਣਾ ਚਾਹੁੰਦਾ, ਮੈਂ ਤਾਂ ਕੇਵਲ ਤੇਰੇ ਸਵਾਲ ਦਾ ਜਵਾਬ ਦਿੱਤਾ ਸੀ। ਇੱਥੇ ਨਾ ਕੋਈ ਪੀਰ ਹੋਇਆ, ਨਾ ਕਿਸੇ ਦਾ ਸਥਾਨ ਹੈ, ਇਹ ਤਾਂ ਮੈਂ ਤੁਹਾਡਾ ਜਵਾਬ ਦੇਣ ਵਾਸਤੇ ਇਹਦੀ ਨਿਉ ਦੇ ਅੰਦਰ ਇੱਕ ਪੈਰ ਆਪਣੀ ਜੁੱਤੀ ਦਾ ਰੱਖ ਕੇ ਇਸ ਪੀਰ ਦਾ ਨਾਂ ਆਪੇ ਹੀ ਜੁੱਤੇ ਸ਼ਾਹ ਰੱਖਤਾ ਸੀ। ਤੇ ਉਹ ਇਹਨਾਂ ਲੋਕਾਂ ਦੀ ਜਿਹੜੀ ਭਾਵਨਾ ਹੈ ਉਹਦੇ ਨਾਲ ਇਹਨਾਂ ਦੀਆਂ ਭਾਵਨਾਵਾਂ ਪੂਰੀਆਂ ਹੋਈ ਜਾਂਦੀਆਂ। ਤੇ ਥੋੜਾ ਇੰਤਜ਼ਾਰ ਕਰੋ। ਨਿਉ ਪੱਟੀ ਤੇ ਵਿੱਚੋਂ ਬਕਸਾ ਕੱਢ ਕੇ ਲੈ ਗਿਆ। ਕਹਿੰਦਾ, ਆਹ ਤਾਂ ਹੈ ਮਹਾਰਾਜ ਇੱਕ ਪੈਰ ਪਿਆ, ਆਹ ਦੂਜਾ। ਕਹਿੰਦੇ, ਤੁਹਾਡਾ ਜਵਾਬ ਦਿੱਤਾ ਹੈ। ਉਹ ਹੈ ਕਿ ਜੇ ਪ੍ਰਤੀਤ ਨਾ ਹੋਵੇ ਗੁਰੂ ਕੁਛ ਨਹੀਂ ਕਰ ਸਕਿਆ ਕਰਦਾ, ਜੇ ਪ੍ਰਤੀਤ ਹੋਵੇ ਸਭ ਕੁਝ ਮਿਲ ਜਾਂਦਾ ਭਰੋਸੇ ਨਾਲ। ਸੋ ਮਹਾਰਾਜ ਕਹਿੰਦੇ ਆ, ਜਾ ਕੈ ਮਨ ਗੁਰ ਕੀ ਪ੍ਰਤੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਉਹ ਪ੍ਰਤੀਤ ਦੇ ਵਿੱਚ ਜੇ ਕੋਈ ਰੁਕਾਵਟ ਬਣਦੀ ਹੈ ਚੀਜ਼, ਉਹ ਮਾਣ ਬਣਿਆ ਕਰਦਾ। ਜੇ ਆਦਮੀ ਦੇ ਅੰਦਰ ਮਾਣ ਹੋਵੇ, ਅਭਿਮਾਨ ਹੋਵੇ ਬਈ ਮੈਂ ਵੀ ਕੁਛ ਹੈਗਾ, ਉਹ ਪ੍ਰਤੀਤ ਨਹੀਂ ਬਣਨ ਦਿੰਦਾ। ਤੇ ਨਾਲ ਗੁਰੂ ਦੇ ਇੱਕ ਜੋਤ ਬਣਨ ਦੇ ਵਿੱਚ ਬੜੀ ਭਾਰੀ ਰੁਕਾਵਟ ਪੇਸ਼ ਆਉਂਦੀ ਹੈ ਮਾਣ ਦੀ।